ਨੀ ਗੁਲਾਬੋ।
ਬੁਆ ਕਿੱਧਰ ਆ ਗਿਆ? ਇਹ ਕੀ ਆ ਮਰਨਿਆ? ਇੱਧਰ ਹੀ ਹੋ ਇੱਧਰ।
ਇੱਥੇ ਜੀ ਖੜੀ ਆਏ ਜੀ, ਲੈ ਘਰੇ ਬਹਿਣੇ, ਪਾਣੀ ਪੂਣੀ ਪਿਆ।
ਵੇ ਪਾਣੀ ਤਾਂ ਫੇਰ ਪਿਆ ਦੂੰ ਰੁੜ ਜਾਣਿਆ। ਸਾਡੇ ਤਾਂ 2 ਦਿਨ ਹੋ ਗਏ ਕਲੇਸ਼ ਪੈਂਦੇ ਨੂੰ।
ਕਿਆ?
ਉਹ ਸਾਡੇ ਵਾਲਾ ਡਰਾਈਵਰ ਆ ਰਿਹਾ।
ਆ ਗਿਆ?
ਆ ਗਿਆ ਉਹ 15 ਦਿਨਾਂ ਬਾਅਦ ਹੁਣ ਫੇਰ ਆ ਗਿਆ।
ਫੇਰ ਕਲੇਸ਼ ਕਾਹਦਾ ਪੈਣਾਗਾ ਭਾਈ?
ਵੇ ਕਲੇਸ਼ ਕੀ, ਤੈਨੂੰ ਕੀ ਦੱਸਾਂ ਬਸ।
ਹਾਂ। ਹਾਂ।
ਪਤਾ ਨਹੀਂ ਆਉਂਦੀ ਇਹਨੂੰ, ਆਉਂਦੇ ਆਉਂਦੇ ਨੂੰ ਪਤਾ ਨਹੀਂ ਕਿਹੜੀ ਮੇਰੇ ਪਿਓ ਦੀ ਰੰਨ ਨੇ, ਪਤਾ ਨਹੀਂ ਮੇਰੇ ਕਿਹਦੇ ਪਿਓ ਦੇ ਸਾਲੇ ਨੇ ਉਂਗਲ ਲਾਤੀ।
ਕਿਵੇਂ?
ਮਰਨ ਤੈਂ ਮੈਨੂੰ ਕਿੱਦੇ ਗੋਲ ਗੱਪੇ ਖਵਾਤੇ, ਉਹੀ ਪਤਾ ਨਹੀਂ ਕੌਣ ਵੀਡੀਓ ਬਣਾਈ ਫਿਰਦਾ ਵੇ। ਅਕੇ
ਮਿੱਠੂ ਹੀ ਹੈ ਇਕੱਲੀ। ਉਹੀ ਕਹਿੰਦੀ ਸੀ ਵੀਡੀਓ ਭੁੱਲ ਗਈ।
ਹਾਂ ਲੈ ਦੇਖ ਲੈ।
ਹੋਰ ਤਾਂ ਕਿਹੜਾ ਬੰਦਾ, ਆਪਾਂ ਤਾਂ ਖਾਦੇ ਪੀਤੇ ਵੀ ਨਹੀਂ, ਮੈਂ ਤਾਂ ਇੱਕ ਵੀ ਨਹੀਂ ਖਾਦਾ ਗੋਲਗੱਪਾ ਤਾਂ ਖਾਂਦੀ ਨਹੀਂ ਆਪਾਂ ਸੜੀ ਚ।
ਵੇ ਮੇਰਾ ਦਿਮਾਗ ਪਤਾ ਨਹੀਂ ਕਿਹੋ ਜਿਹਾ, ਮੇਰੇ ਤਾਂ ਯਾਦ ਹੀ ਨਹੀਂ ਹੈਗੀ। ਉਹੀ ਮੇਰੇ ਪਿਓ ਦੀ ਰੰਨ ਨੇ ਉਂਗਲ ਲਾਈ ਹੋਣੀ।
ਹਾਂ।
ਆ ਕੇ ਵੀਡੀਓ ਬਣਾਈ ਫਿਰਦੀ ਐ ਤੇ ਆਈ ਨਹੀਂ ਦੱਸਿਆ ਮੈਨੂੰ ਫਿਰਦੀ ਐ। ਕਹਿੰਦਾ ਕੋਈ ਕਿਸੇ ਬੰਦੇ ਨੇ ਮੈਨੂੰ ਵੀਡੀਓ ਦਿਖਾਈ ਐ।
ਹਾਂ।
ਤੇ ਫਿਰ ਉਸੇ ਨੇ ਦਿਖਾਈ ਹੋਣੀ। ਲੈ ਦੇਖ ਲੈ, ਗੋਲ ਗੱਪੇ ਮੈਂ ਆਪਦੇ ਖਾਦੇ, ਉਹ ਤਾਂ ਕੁਦਰਤ ਤੋਂ ਮੇਰੇ ਮੂਹਰੇ ਖੜ ਗਿਆ ਆ ਕੇ।
ਹਾਂ। ਕਰਾਂ ਨਾ ਗੱਲ ਮੈਂ ਤਾਰੀ ਨਾਲ?
ਉਸੇ ਦੇ ਫਾਇਦਾ ਚੱਕ ਲਿਆ।
ਕਰਾਂ ਤਾਰੀ ਨਾਲ ਗੱਲ?
ਵੀ ਮੈਨੂੰ ਆਇਆ ਕਿਤੇ ਕਲੇਸ਼ ਨਾ ਪੈ ਜਾ। ਉਹ ਗੱਲ ਕਰ, ਆਪਾਂ ਜਦੋਂ ਮਾੜੀ ਨਹੀਂ ਹੈਗੇ।
ਖੁੱਚ ਕੁੱਟ ਦਾਂਗੇ, ਆਪਾਂ ਕਿਹੜੀ ਗੱਲੋਂ ਘੱਟ ਆਂਗੇ?
ਹਾਂ ਵੀ ਜਦੋਂ ਆਪਣੀ ਗਲਤੀ ਨਹੀਂ ਹੈਗੀ।
ਹੈਂ? ਫੇਰ ਐ ਕੱਲ ਨੂੰ ਕੁਛ ਹੋਰ ਕਰ ਦੋ, ਆ AI ਦਾ ਜ਼ਮਾਨਾ, ਕੋਈ ਹੋਰ ਨਾ ਗਲਤ ਫੋਟੋ ਲਾ ਦੇ ਆਪਣੀ ਕੋਈ।
ਉਹੀ ਗੱਲ, ਮੈਂ ਤੈਨੂੰ ਆਖਿਆ ਬਕਸੀ ਨੂੰ ਬੁਲਾ ਲਿਆ ਫੋਨ ਕਰਕੇ।
ਹਾਂ।
ਬਕਸੀ ਨੂੰ ਕਹਿੰਦਾ ਦਾਰੂ ਲਿਆ, ਮੈਂ ਦਾਰੂ ਪੀਣੀ ਆ। ਕਦੇ ਪੀਤੀ ਨਾ ਕਰੀ ਇਹਨੇ ਤਾਂ, ਕਦੇ ਹੱਥ ਵੀ ਨਹੀਂ ਲਾਇਆ ਸਾਡੇ ਡਰਾਈਵਰ ਨੇ ਤਾਂ।
ਹਾਂ। ਅੱਛਾ।
ਹੋਰ ਮੈਨੂੰ ਤਾਂ ਵੇ ਨਸ਼ਿਆਂ 'ਚ ਉਹੀ ਗੱਲ ਆ ਕਿ ਤੀਵੀਂ ਉਹ ਨਸ਼ੇ 'ਚ ਕੱਢਦੇ ਤੇ ਤੀਵੀਂ ਉਹ ਬਾੜਦੇ ਨਸ਼ੇ 'ਚ।
ਨਸ਼ਿਆਂ 'ਚ ਵੜ ਗਿਆ।
ਤੇ ਮੈਨੂੰ ਤਾਂ ਆਇਆ ਕਿਤੇ ਊਂ ਨਾ ਨਸ਼ੇ ਕਰਨ ਲੱਗ ਜੇ। ਮੈਂ ਉਹਨੂੰ ਆਖਿਆ, ਮੈਂ ਜੇ ਮੇਰੇ 'ਚ ਕਸੂਰ ਆ, ਮੇਰੇ 20 ਮਾਰ ਛਿੱਤਰ ਲਾ ਕੇ।
ਹਾਂ।
ਪਰ ਜੇ ਤੂੰ ਗੱਲ ਕਰ ਲੇਗਾ ਤਾਂ ਬਾਹਲੀ ਵਧੀਆ ਗੱਲ ਆ, ਪਰ ਮੈਂ ਕਿਹੜਾ ਕਾਣੀ ਆ ਲੈ।
ਕਰ ਲਾਂਗੇ ਆਪਾਂ, ਕਿਹੜਾ ਉਹ ਆਂਗੇ, ਪੰਚਾਇਤ 'ਚ ਕਰ ਲਾਂਗੇ।
ਆਏ ਵੇ ਮਰਨਿਆ, ਮੇਰੇ ਮੱਥੇ 'ਚ ਮਾਰੇਗਾ ਰੁੜ ਜਾਣਿਆ।
ਚੱਲ ਕੀ ਹੁੰਦਾ, ਤੈਨੂੰ ਕੀ ਹੁੰਦਾ ਇਹਦੇ ਨਾਲ?
ਹਾਂ, ਐਡੇ ਬੜੇ ਚੱਕੀ ਫਿਰਦਾ ਇਹ। ਕੀ ਕਰਾਉਣਾ ਤੂੰ?
ਤੂੰ ਕੀ ਘੱਟ ਹੈਗੀ? ਤੂੰ ਘੱਟ ਹੈ?
ਇਹ ਘੱਟ ਕੀ, ਮੇਰੇ ਤਾਂ ਦਿਮਾਗ ਤੇ ਟੈਨਸ਼ਨ ਪੈ ਰਹੀ ਆ। ਤੂੰ ਐਂ ਦੇਖ ਲੈ, ਚੱਲ ਮੇਰੇ ਜੇਠਾਂ ਦੀ ਥਾਵੇਂ ਲੱਗਦਾ, ਕਦੇ ਮਜ਼ਾਕ ਕਰ ਲੈਨੀ ਆ ਨਾ।
ਹਾਂ। ਹਾਂ।
ਮੈਨੂੰ ਕਹਿੰਦਾ ਹਾਂ ਹਾਂ, ਤੇ ਇਹ ਗੱਲ ਦੀ ਮੈਂ ਤੇਰੇ ਤੱਕ ਪਹੁੰਚੂੰਗਾ।
ਪਹੁੰਚਾ ਦਨੇ ਉਹਨੂੰ।
ਲੈ ਯਾਰ, ਉੱਥੇ ਨਾ ਡੁੱਬੇ ਫਿਰਦੇ ਆ ਲੋਕ, ਇੰਨਾ ਮੀਂਹ ਸਿੱਟੀ ਜਾਂਦਾ ਪਹਾੜੀ ਵਿੱਚ, ਇੱਥੇ ਕਣੀ ਵੀ ਮੱਚ ਗਈ ਗਰਮੀ 'ਚ। ਅੱਜ ਤਾਂ ਨਾ ਘਰ ਹੀ ਨਹੀਂ ਆਉਣ ਚਾਹੁੰਦਾ, 15 ਦਿਨਾਂ ਬਾਅਦ ਮੁੜਿਆ ਬਹਾਨਾ। ਜਵਾਕਾਂ ਦਾ ਮੂੰਹ ਦੇਖਣ ਨੂੰ ਵੀ ਤਰਸੇ ਪੈ ਜਾਣਾ। ਕੁਛ ਨਹੀਂ ਡਰਾਈਵਰੀ ਦਾ ਕੰਮ ਯਾਰ।
ਆਹ ਤਾਂ ਐਂ ਲੱਗਦਾ ਜਿਵੇਂ ਤਾਰੀ ਡਰਾਈਵਰ ਹੁੰਦਾ ਗਾ। ਇਹ ਫੋਨ ਵੀ ਮੇਰੇ ਕੋਲ ਆ। ਉੱਦੇ ਤਾਂ ਮੇਰੇ ਹੱਥ 'ਚ ਮੌਕਾ ਗਵਾ ਤਾ ਮੈਂ। ਅੱਜ ਨਾ ਦਿਖਾਵਾਂ ਇਹਨੂੰ ਵੀਡੀਓ, ਬਾਅਦ 'ਚ ਹੀ ਘੇਰਦੀ ਆ। ਬਾਈ ਬਾਈ ਬਾਈ, ਸਤਿ ਸ਼੍ਰੀ ਅਕਾਲ।
ਲੈ, ਘਰ ਵੀ ਬਣੇ। ਸਤਿ ਸ੍ਰੀ ਅਕਾਲ, ਹੋਰ ਕਿਵੇਂ ਹੋ ਬਈ? ਠੀਕ ਹੋ?
ਵਧੀਆ, ਠੀਕ ਠਾਕ।
ਜਵਾਕ ਜਲਾ ਠੀਕ ਆ ਘਰੇ?
ਵਧੀਆ, ਠੀਕ ਠਾਕ।
ਜਵਾਕ ਵਧੀਆ ਪੜ੍ਹੀ ਜਾਂਦੇ ਆ?
ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ?
ਉਹ ਠੀਕ ਆ, ਵਧੀਆ, ਜਵਾਕ ਆਪਣੇ ਵਧੀਆ ਪੜ੍ਹੀ ਜਾਂਦੇ ਆ।
ਨਾ ਮੈਨੂੰ ਐ ਨਹੀਂ ਪਤਾ ਲੱਗਦਾ ਹੈਗਾ।
ਮੈਂ ਇੱਕ ਗੱਲ ਸੁਣ ਪਹਿਲਾਂ ਮੇਰੀ, ਉਧਰ ਨਾ ਇੰਨਾ ਪਹਾੜਾਂ ਦੇ ਵਿੱਚ ਮੀਂਹ ਸਿੱਟੀ ਜਾਂਦਾ ਰੱਬ, ਇੱਥੇ ਆਪਣੇ ਇੰਨੀ ਗਰਮ ਕਰਕੇ ਮਸਾਂ 15 ਦਿਨਾਂ ਬਾਅਦ ਘਰੇ ਆਇਆ, ਉਧਰ ਤਾਂ ਨਜ਼ਾਰਾ।
ਕਲਯੁਗ ਆ ਕਲਯੁਗ, ਇੱਥੇ ਦੁਨੀਆ ਜਿਹੜੀ ਪਾਪ ਕਰੀ ਜਾਂਦੀ ਆ, ਉਹਦਾ ਲੇਖਾ ਕਿੱਥੇ ਦੇਵਾਂਗੇ?
ਉਹ ਵੀ ਦੁਨੀਆਦਾਰੀ ਆ, ਕਰੀਏ ਕੀ,
ਆਪਣੇ ਤਾਂ ਨਾਲੇ ਪਿੰਡ ਕੀ, ਆਪਣੇ ਤਾਂ ਪੰਜਾਬ 'ਚ ਇੱਧਰ ਹੈ ਹੀ ਕਲਯੁਗ ਹੈਗਾ, ਦੁਨੀਆ ਹੀ ਪਾਪ ਕਰੀ ਜਾਂਦੀ ਹੈਗੀ।
ਸਾਰੀ ਹੋਏ ਪਿਆ, ਜਿਹੜੀ ਮਰਜ਼ੀ ਦੁਨੀਆ ਦੇਖ ਲੈ।
ਇੱਧਰ ਆ ਬਾਈ, ਇੱਕ ਗੱਲ ਕਰਨੀ ਆ, ਸ਼ਾਮੇ ਜੇ ਖੜ ਮਾੜਾ ਜਿਹਾ।
ਹਾਂ, ਇਹੋ ਜਿਹੀ ਕੀ ਗੱਲ ਆ ਜਿਹੜੀ ਸ਼ਾਮੇ ਕਰਨੀ ਆ?
ਲੈ ਧੁੱਪ ਤੇ ਤਾਂ ਰੱਬ ਤਪਾਈ ਜਾਂਦਾ। ਇੱਕ ਉਹੀ ਗੱਲ, ਤੈਨੂੰ ਗੱਲ ਇਹੋ ਜਿਹੀ ਦੱਸਣੀ ਆ, ਤੇਰੇ ਆਪ ਦੀ ਅੱਗ ਲੱਗ ਜਾਣੀ ਆ।
ਅੱਛਾ,
ਦੋ ਦੋ ਗਰਮੀਆਂ ਝੱਲੇਗਾ ਕਿਵੇਂ?
ਇਹੋ ਜਿਹੀ ਕਿਹੋ ਜਿਹੀ ਗੱਲ ਹੈ ਜਿਹੜੀ ਮੇਰੇ ਅੱਗ ਲੱਗ ਜੂ?
ਗੁੱਸਾ ਤਾਂ ਦੇਖ ਕਰੀ ਨਾ, ਪਹਿਲਾਂ ਨਾ ਗੱਲ ਦੀ ਪੂਰੀ ਗੌਰ ਕਰੀ।
ਪੂਰੇ ਦਿਮਾਗ ਨਾਲ ਸੋਚ ਕੇ ਫੇਰ ਘਰੇ ਗੱਲ ਕਰੀ।
ਮੈਂ ਸਾਡੀ ਕੋਈ ਵੀ ਬਾਹਰ ਗੱਲ ਹੁੰਦੀ ਹੈ ਨਾ ਡਰਾਈਵਰਾਂ ਦੀ ਆਪਸ ਦੀ, ਪੂਰੀ ਪਹਿਲਾਂ ਪੜਤਾਲ ਕਰਦਾ ਵੀ ਕੀ ਚ ਕਸੂਰ ਆ, ਕੀ ਆ। ਐ ਨਹੀਂ ਫਲਾਹ ਸੋਟਾ ਮਾਰਨ ਵਾਲਾ ਬੰਦਾ ਨਹੀਂ ਹੈਗਾ।
ਦੇਖ, ਮੈਂ ਦੱਸਣਾ ਤਾਂ ਨਹੀਂ ਚਾਹੁੰਦੀ ਸੀ, ਜਿਹੇ ਜੀ ਮੈਂ ਆਂਗੀ ਉਹੋ ਜੀ ਗੁਲਾਬੋ ਆ, ਮੇਰੀ ਭੈਣ ਆ ਬਣੀ ਹੋਈ ਹਨਾ। ਮੈਨੂੰ ਐ ਵੀ ਘਰ ਬਸਿਆ ਰਹੇ, ਕਾਹਨੂੰ ਪੱਟਿਆ ਜਾਵੇ।
ਮੈਂ ਨਾ ਗੁਲਾਬੋ ਕੋਲੇ ਤੇਰਾ ਨਾਂ ਨਹੀਂ ਲੈਂਦਾ, ਜੇ ਕੋਈ ਗੱਲ ਆ ਤਾਂ ਮੈਨੂੰ ਦੱਸ ਦੇ, ਕੋਈ ਗੁਲਾਬੋ ਦੀ ਹੈ ਕਿ ਆਸ ਕਮਾਂਡ ਦੀ ਹੈ ਕੋਈ?
ਨਹੀਂ ਨਹੀਂ, ਤੁਹਾਡੇ ਘਰ ਦੀ ਕੋਈ ਗੱਲ ਆ, ਮੈਨੂੰ ਆਇਆ ਵੀ ਤੁਹਾਡਾ ਘਰ ਬਸਿਆ ਰਹੇ, ਕਿਉਂ ਬਗਾਨੇ ਹੱਥਾਂ 'ਚ ਜਾ ਕੇ ਘਰ ਪੱਟਿਆ ਜਾਵੇ।
ਅੱਛਾ।
ਮੈਂ ਤਾਂ ਆਪਦਾ ਬਣਾ ਕੇ ਤਾਂ ਤੈਨੂੰ ਦੱਸਦੀ ਆਂਗੀ।
ਇੱਕ ਤਾਂ ਹਾਂ ਦਿਖਾ ਫਿਰ ਮੈਨੂੰ, ਤੂੰ ਦੱਸ ਪਹਿਲਾਂ ਕੀ ਹੈ।
ਮੈਂ ਨਾ ਇੱਕ ਦਿਨ ਜਦੋਂ ਤੁਸੀਂ ਪਹਿਲਾਂ ਮੈਨੂੰ ਲੱਗਦਾ ਆਏ ਹੋਏ ਸੀ, ਤੁਸੀਂ ਉੱਤੇ ਤਾਂ ਗੇੜਾ ਜਿਹਾ ਦੇ ਕੇ ਹੀ ਮੁੜ ਗਏ ਮੈਨੂੰ ਲੱਗਦਾ ਪਿਛਲੇ ਹਫ਼ਤੇ।
ਨਹੀਂ, ਮੁੜ ਕੇ ਤਾਂ ਮੈਂ ਹਾਂ, ਮੈਂ ਦੂਜੇ ਦਿਨ ਗਿਆ ਤਾਂ ਮੈਂ ਘਰੇ ਸੀ ਉਦੋਂ, ਗਰਮੀ ਵਾਲੀ ਸੀ, ਅੰਦਰ ਹੀ ਪਿਆ ਰਿਹਾ ਮੈਂ ਤਾਂ।
ਹਾਂ, ਤੇ ਉਹਦੇ ਗੁਲਾਬੋ ਕੱਲੀ ਮਾਨਸਾ ਵੀ ਗਈ ਸੀ।
ਗਈ ਸੀ ਹਾਂ।
ਉਹਦੇ ਨਾ ਆਪਣੇ ਪਿੰਡ ਦੇ ਜਿਹੜੇ ਆ ਛੜੇ ਜਿਹੇ ਆਗੇ, ਲੰਡੇ ਚਿੜੇ ਵਰਗੇ, ਤੇ ਇਹਨਾਂ ਨਾਲ ਬੱਸ ਚੜੀ ਹੈਗੀ ਤੇ ਅੱਡੇ ਤੇ ਖੜ ਕੇ ਨਾ ਗੋਲ ਗੱਪੇ ਖਾਦੇ ਉਹਨਾਂ ਨਾਲ।
ਹੂੰ, ਹਾਂ।
ਹੱਕ ਨਹੀਂ ਬਣਦਾ ਹੈਗਾ ਪਿੰਡ ਦੀ ਨੂੰਹ ਧੀ ਦਾ ਹਨਾ ਵੀ
ਤੈਨੂੰ ਕਿਤੇ ਸ਼ੱਕ ਨਾ ਹੋਇਆ ਹੋਵੇ ਕੋਈ ਐਵੇਂ ਉਹ ਇਹੋ ਜਿਹੀ ਤਾਂ ਹੈ ਨਹੀਂ।
ਨਾ ਨਾ ਬਾਈ, ਸ਼ੱਕ ਮੈਂ ਕਿਉਂ ਕਰੂਗੀ, ਮੇਰੇ ਭੈਣਾਂ ਵਰਗੀ ਹੈਗੀ। ਮੇਰੇ ਕੋਲੇ ਪੂਰਾ ਸਬੂਤ ਹੈਗਾ, ਮੈਂ ਫੇਰ ਕਹਿਨੀ ਹੈਗੀ, ਐ ਨੀ ਮੈਂ ਕਹਿੰਦੀ।
ਹੈਂ, ਇਹ ਕਿੱਧਰ ਨੂੰ ਗੱਲ ਹੈ? ਕੱਪੜੇ ਲੈਣ ਤਾਂ ਗਈ ਆ ਉਹ।
ਕੱਪੜੇ ਲੈਣ ਗਈ ਆ ਇੱਥੇ ਅੱਡੇ ਤੇ ਆਪਣੇ ਜਿਹੜੀ ਰੇਹੜੀ ਆ ਉੱਥੇ ਉਹਨੇ ਪਹਿਲਾਂ ਗੋਲ ਗੱਪੇ ਖਵਾਏ, ਫਿਰ ਮੋਬਾਈਲ 'ਚ ਵੀਡੀਓ ਹੈਗੀ, ਤੈਨੂੰ ਮੈਂ ਦਿਖਾਵਾਂ।
ਹੂੰ। ਆ ਤੂੰ ਬਾਰ-ਬਾਰ ਮੋਬਾਈਲ ਖੋਲਦੀ ਆ, ਇਹ ਚ ਕੀ ਹੈ ਤੇਰਾ? ਹਾਂ।
ਆਪ ਗੋਲ ਗੱਪੇ ਉਹਦੇ ਮੂੰਹ 'ਚ ਪਾਈ ਜਾਂਦੀ ਹੈਗੀ ਲੰਡੇ ਚਿੜੇ ਦੇ।
ਹੈ ਤਾਂ ਵੀਡੀਓ ਉਸੇ ਦੀ, ਕਿਤੇ AI ਨਾਲ ਤਾਂ ਨਹੀਂ ਬਣਾਤੀ? ਅੱਜ ਕੱਲ AI ਦਾ ਜ਼ਮਾਨਾ ਚੱਲਦਾ ਹੈ।
ਲੈ ਲੈ ਭਾਈ, ਮੈਨੂੰ ਇੰਨਾ ਤਾਂ ਫੋਨ ਹੀ ਨਹੀਂ ਚਲਾਉਣਾ ਆਉਂਦਾ ਜੇ ਖਣੇ ਦਾ। ਮੈਂ ਤਾਂ ਜਿਹੜੀ ਸਿੰਪਲ ਦੂਰੋਂ ਵੀਡੀਓ ਬਣਾ ਲਈ ਬਣਾ ਲਈ, ਤੁਹਾਨੂੰ ਆਵਾਜ਼ ਵੀ ਨਹੀਂ ਰਿਕਾਰਡ ਹੋਈ ਹੈਗੀ।
ਆਏ ਕਰੀ ਫਿਰ, ਇੱਕ ਨਾ ਬੰਦ ਕਰਕੇ ਜਾਊ। ਦੇਖ, ਹੈ ਤਾਂ ਤੂੰ ਮੈਥੋਂ ਛੋਟੀ ਹੈ ਨਾ, ਚਾਹੇ ਤਾਂ ਮੈਥੋਂ ਪੈਰੀ ਹੱਥ ਲਵਾ ਲਾ, ਜਿਵੇਂ ਤੂੰ ਆਖੇ ਕਰ ਲੂ।
ਨਾ ਨਾ ਬਾਈ, ਪੈਰੀ ਹੱਥ
ਇਹ ਨਾ ਵੀਡੀਓ ਐਸੇ ਤਰੀ ਰੱਖੀ, ਇਹਨੂੰ ਡਿਲੀਟ ਨਾ ਮਾਰੀ, ਨਾ ਇਹਨੂੰ ਗਾਹਾਂ ਨਾ ਸੈਂਡ ਕਰਦੀ ਗਰੁੱਪਾਂ 'ਚ ਸਾਡੀ ਤਾਂ।
ਮੈਂ ਕਿਹਨੂੰ ਸੈਂਡ ਕਰਨੀ ਆ? ਡਿਲੀਟ ਤਾਂ ਮੈਂ ਆਏ ਨਹੀਂ ਮਾਰੀ, ਮੈਂ ਕਿਹਾ ਤੂੰ ਯਕੀਨ ਨਹੀਂ ਕਰਨਾ, ਮੈਂ ਤਾਂ ਸਾਹਮਣੇ ਬੈਠੀ ਆ। ਬਸ ਹੁਣ ਤੈਨੂੰ ਦਿਖਾਤੀ, ਹੁਣ ਇਹ ਤੋਂ ਬਾਅਦ ਮੇਰੇ ਫੋਨ 'ਚ ਹੀ ਸੇਮ ਤਾਂ ਇੱਕ ਤੇਰੇ ਤੱਕ।
ਜੇ ਨਾ ਕੱਲ ਨੂੰ ਮੈਂ ਡਰਾਈਵਰ ਛੱਡ ਕੇ ਘਰੇ ਬਹਿਣਾ, ਮੇਰੇ ਜਵਾਕ ਭੁੱਖੇ ਮਰਨਗੇ। ਨਾ ਤਾਂ ਮੈਨੂੰ ਕੰਮ ਕਰੇ ਬਿਨਾਂ ਸਰਦਾ, ਘਰੇ ਵੀ ਮੈਨੂੰ ਰਾਖੀ ਰੱਖਣੀ ਪੈਣੀ ਆ ਫਿਰ ਉਹਨੇ ਗੱਲਾਂ ਦੀ।
ਇਹ ਤਾਂ ਗੱਲ ਹੈਗੀ ਆ।
ਠੀਕ ਹੈ, ਹੁਣ ਮੇਰੀ ਸੰਨ ਵਿਚਾਲੇ ਜਾਨ ਆ ਗਈ।
ਨਹੀਂ ਰਾਖੀ ਨਹੀਂ, ਤੂੰ ਮਾੜਾ ਜਿਹਾ ਤਾੜ ਫਾੜ ਕਰਕੇ ਜਾਈਂ ਵੀ ਮੇਰੇ ਤੋਂ ਜਦੋਂ ਮੈਂ ਵਗ ਜਾਣਾ ਉਦੋਂ ਬਾਅਦ ਤੂੰ ਗੇਟੋਂ ਬਾਹਰ ਨਹੀਂ ਹੋਣਾ ਹੈਗਾ, ਇੱਥੇ ਕੋਈ ਆਉਣਾ ਨਹੀਂ ਚਾਹੀਦਾ।
ਤੂੰ ਸਿਆਣੀ ਐ, ਮੈਂ ਬਾਹਰ ਭੱਗ ਗਿਆ ਤੇ ਮੰਨ ਲਓ ਵੀ ਮੈਂ ਕਹਿੰਦਾ ਤੈਨੂੰ ਗੇਟੋਂ ਬਾਹਰ ਨਾ ਉਹਨੇ ਕਿਸੇ ਨੂੰ ਅੰਦਰ ਅੰਦਰ ਸੱਦ ਲਿਆ ਫਿਰ ਕੀ?
ਤੇਰਾ ਡਰ, ਤੇਰਾ ਡਰ ਹੋਣਾ ਚਾਹੀਦਾ।
ਫਿਰ ਕਿਸੇ ਨੂੰ ਅੰਦਰ ਸੱਦ ਲਿਆ ਫਿਰ ਕੀ ਕਰਾਂਗੇ?
ਨਹੀਂ, ਜੇ ਤੇਰਾ ਡਰ ਹੋਊਗਾ ਜਮਾ ਨਹੀਂ ਸਾਦੀ, ਜਦੋਂ ਤੂੰ ਖੁੱਲੀਆਂ ਛੁੱਟੀਆਂ ਦੇ ਦਿੱਤੀਆਂ।
ਔਰਤ ਨੂੰ ਤਾਂ ਮੌਕਾ ਹੀ ਚਾਹੀਦਾ ਹੁੰਦਾ ਗਾ, ਤੂੰ ਆਪ ਸਿਆਣੀ ਐ।
ਉਹ ਤਾਂ ਗੱਲ ਸਹੀ ਹੈਗੀ, ਫੇਰ ਵੀ ਮਾੜਾ ਮੋਟਾ ਤੂੰ ਕੰਟਰੋਲ ਤਾਂ ਕਰ ਸਕਦਾ।
ਜੇ ਤਾਂ ਅੱਖਾਂ ਦੀ ਘੂਰ ਨਾਲ ਹਟ ਗਈ ਹਟ ਗਈ, ਜਦੋਂ ਮੈਂ ਥਾਪੜਾ ਮਾਰਿਆ ਉਹਨੂੰ ਆਇਆ ਜੋ ਅੱਜ ਤਾਂ ਮੇਰੇ ਡਰਾਈਵਰ ਨੇ ਇੱਕ ਥਾਪੜਾ ਮਾਰਿਆ, ਕੱਲ ਨੂੰ ਦੋ ਮਾਰ ਲਏ, ਮੇਰਾ ਕੀ
ਤੂੰ ਚੁੱਪ ਕਰਕੇ ਕੇਰਾਂ ਤਾਂ ਉਹਨੂੰ ਪੁੱਛ ਲਈ, ਉਦੋਂ ਬਾਅਦ ਨਾ ਚੋਰੀਆਂ ਘਰੇ ਕੈਮਰੇ ਲਵਾ ਦੀ।
ਹਾਂ, ਫਿਰ ਕੁਛ ਤਾਂ ਕਰੂੰਗਾ ਹੀ ਮੈਂ, ਫਿਰ ਇਹੀ ਕਰੂੰਗਾ।
ਹੋਰ ਹੁਣ ਤਾਂ ਸਭ ਕੁਝ ਕਰ ਸਕਦਾ, ਤੀਵੀਂ ਫੜਨੀ ਕੀ ਔਖੀ ਆ।
ਉਹ ਨਾ ਹੁਣ ਤਾਂ ਨਾ ਮੋਬਾਈਲ ਘਰੇ ਕੈਮਰੇ ਲਵਾ ਦੇ, ਮੋਬਾਈਲ ਦੇ ਉੱਤੇ ਤੇਰਾ ਘਰ ਅਟੈਚ ਹੋ ਜਾਂਦਾ, ਤੇਰੇ ਘਰੇ ਕੀ ਹਰਕਤ ਹੋ ਰਹੀ ਹੈ ਸਾਰੀ ਤੈਨੂੰ ਦੀ ਜਾਂਦੀ ਹੈ।
ਹਾਂ ਚੱਲ ਚੰਗਾ ਬਾਈ, ਥੱਕਿਆਂਗਾ ਤੂੰ ਵੀ ਫਿਰ।
ਹਾਂ ਚੰਗਾ, ਚੱਲ ਚੱਲ ਜਾ ਤੂੰ ਵੀ, ਬਸ ਗਾਹਾਂ ਨਾ ਗੱਲ ਕਰੀ, ਇੰਨਾ ਕੁ ਖਿਆਲ ਰੱਖ ਲਈ, ਹੱਥ ਬੰਨ੍ਹਦਾ ਮੈਂ ਤੇਰੇ ਮੂਹਰੇ।
ਹੋਰ ਨਹੀਂ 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 ਨਹੀਂ, ਨਾ ਮੈਂ ਕਾਹਨੂੰ ਗੱਲ, ਨਾ ਨਾ ਕੋਈ ਗੱਲ ਨੀ, ਕੋਈ ਗੱਲ ਨੀ।
ਚੱਲ।
ਲੈ ਹੁਣ ਆਊਗਾ ਸਵਾਦ। ਚੱਲ ਮੈਂ ਕੀ ਲੈਣਾ, ਬਾਹਲੀ ਵੱਡੀ ਬਣਦੀ ਸੀ, ਆਖੇ ਜਾਈ ਤੂੰ ਉਹਦੇ ਨਰਮਾ ਚੁੱਕਣ, ਮੈਂ ਚੁੱਕੂੰਗੀ ਕੱਲੀ। ਚੁੱਕ ਲਈ ਆ ਲੰਡੇ ਦਾ ਨਰਮਾ ਤਾਂ ਨਾ ਤੂੰ ਚੁੱਕੇ ਨਾ ਮੈਂ ਚੁੱਕਾਂ, ਖੜਾ ਹੀ ਝੁਲਸਿਆ ਜਾਊਗਾ ਖੇਤਾਂ 'ਚ, ਸਵਾਦ ਹੀ ਆ ਜਾਊਗਾ ਇਹਨਾਂ ਨੂੰ ਤਾਂ।
ਸੁੱਖ ਸਾਂਦ ਹੀ ਹੋਵੇ ਘਰੇ ਵੀ, ਇੱਕ ਤਾਂ ਹੋਰ ਹੀ ਗੱਲਾਂ ਸੁਣਨ ਨੂੰ ਮਿਲੀ ਜਾਂਦੀਆਂ। ਚਲੋ ਕੋਈ ਗੱਲ ਨਹੀਂ, ਲੈ ਲਾਂਗੇ ਘਰੇ।
ਲੈ ਆ ਗਏ ਤੁਸੀਂ?
ਆ ਗਏ ਹੋ, ਠੀਕ ਹੈ ਗੁਲਾਬੋ?
ਹਾਂ ਵਧੀਆ, ਠੀਕ ਠਾਕ ਆ।
ਜਵਾਕ ਠੀਕ ਹੈ? ਲੈ ਕਿਹੜੇ ਸਾਹ ਪਹਿਲੇ ਤਾਂ।
ਵਧੀਆ ਵਧੀਆ। ਹਾਂ।
ਮੈਂ ਕਿਹੜੇ ਸਾਹ ਦੇ ਹੋਰ ਕੀ।
ਲੈ ਸਾਂਭਦੀ ਆ, ਲੈ ਪਾਣੀ ਲਿਆ ਕੇ ਦਿੰਦੀ ਤੈਨੂੰ ਪਹਿਲਾਂ।
ਲਿਆ ਪਾਣੀ। ਗਰਮੀ ਬਾਹਲੀ ਆ, ਦਿਮਾਗ ਚੱਕੇ ਪਿਆ ਗਰਮੀ ਨੇ। ਗਰਮੀ ਗਰਮੀ ਘਰੇ ਕੜਾਪਾ ਕਰਾਊ ਮੈਨੂੰ ਲੱਗਦਾ ਕਿਸੇ ਦੇ।
ਤੈਨੂੰ ਤਾਂ ਬਾਹਲੀ ਲੱਗਦੀ ਆ ਗਰਮੀ।
ਹੋਰ ਹੈ ਹੀ ਬਾਹਲੀ ਗਰਮੀ। ਇਹ ਤਾਂ ਐਂ ਲੱਗਦਾ ਗਰਮੀ ਇਹੋ ਜਿਹੀ ਆ ਵੀ ਕਿਸੇ ਦੇ ਘਰੇ ਨਾ ਕਲੇਸ਼ ਪਵਾ ਦੇ ਲੋਕਾਂ ਦੇ, ਮੈਨੂੰ ਐ ਲੱਗੀ ਜਾਂਦਾ। ਸਮਝੇ ਕੱਲੀ ਕੱਲੀ ਠੀਕ ਆ।
ਲੈ ਫੜ ਪਾਣੀ।
ਹੋਰ ਠੀਕ ਆ ਸਾਰੇ?
ਹਾਂ ਵਧੀਆ, ਠੀਕ ਠਾਕ, ਤੂੰ ਸੁਣਾ ਕਿਵੇਂ?
ਬੜੀ ਸੇਵਾ ਜੀ ਕਰਦੀ ਫਿਰਦੀ ਆ ਮੇਰੀ।
ਲੈ ਹੁਣ ਤੂੰ ਨਾ ਅੱਜ ਹੁਣ ਬਾਹਰੋਂ ਆਇਆ, ਤੈਨੂੰ ਪਾਣੀ ਤਾਂ ਨਾ ਫੜਾਵਾਂ?
ਨਹੀਂ, ਕੁਛ ਮੈਨੂੰ ਫਰਕ ਜਿਹਾ ਲੱਗਦਾ ਹੈ।
ਨਹੀਂ ਉਹਦੇ ਤੂੰ ਮੈਨੂੰ ਦੱਸ ਕੇ ਵੀ ਨਹੀਂ ਗਿਆ, ਤੂੰ ਕਿਹੜੇ ਵੇਲੇ ਵਗ ਗਿਆ?
ਜੇ ਤੂੰ ਬਾਜ਼ਾਰ ਚੋਂ ਮੁੜੇਗੀ ਮੈਂ ਫੇਰ ਹੀ ਦੱਸ ਕੇ ਜਾਊਂ ਤੈਨੂੰ। ਮੈਂ ਆਖਣੀ ਮਾਮਾ ਜਾਣਾ 2 ਵਜੇ, ਤੂੰ ਤਾਂ ਮੌਜ ਨਾਲ ਨਿਕਲੀ ਵੀ ਯਾਰ ਤੇ ਹੱਥ ਨੇ ਆਈ, ਮੈਂ ਤਾਂ ਸੂਟ ਦੋ ਸਿਉਣੇ ਦੇਣ ਜਾਂਦੀ ਆ, ਨਾਲੇ ਮੈਨੂੰ ਕਹਿੰਦੀ।
ਨਹੀਂ ਮੈਂ ਤੈਨੂੰ, ਤੂੰ ਮੈਨੂੰ ਐਂ ਤਾਂ ਕਮ ਤੋਂ ਕਮ ਕਹਿ ਦਿੰਦਾ ਵੀ ਮੈਂ ਅੱਜ ਹੀ ਜਾਊਂਗਾ। ਤੂੰ ਮੈਨੂੰ ਐਂ ਕਿਹਾ ਸੀ ਵੀ 2 ਵਜੇ ਜਾਊਂਗਾ, ਤੂੰ ਮੈਨੂੰ ਉਡੀਕ ਤਾਂ ਲੈਂਦਾ।
ਹੈਂ ਡੀਕ ਮੈਂ ਗਾਹਾਂ ਫੋਨ ਕਰੀ ਜਾਂਦੇ ਸੀ ਭਈ ਗੱਡੀ ਕੰਡੇ ਤੇ ਚੜਾ, ਗੱਡੀ ਕੰਡੇ ਤੇ ਚੜਾ, ਕੰਡਾ ਕਰਾ ਕੇ ਤੋਰੀਏ। ਗਾਹਾਂ ਮਾਲਕਾਂ ਨੂੰ ਵੀ ਹੁੰਦਾ ਬਈ ਅਗਲੇ ਨੂੰ ਦੋ ਪੈਸੇ ਵੱਟਾਂ ਦੇ ਲਾਲਚ ਵਾਲਾ ਆਪਣੋਂ ਐਵੇਂ ਨਹੀਂ ਕਰਦਾ ਮੇਰੀ।
ਆ ਐਤਕੀ ਫਿਰ ਤੂੰ ਛੇਤੀ ਆ ਗਿਆ।
ਚਲੋ ਐਤਕੀ 15 ਦਿਨਾਂ ਤੋਂ ਆ ਗਿਆ ਕਿ ਮੀਂਹ ਵਾਲਾ ਪਈ ਜਾਂਦਾ ਉਧਰ ਪਹਾੜਾਂ ਕੰਨੀ, ਗੱਡੀਆਂ ਜਾ ਨਹੀਂ ਰਹੀਆਂ ਗਾਹਾਂ।
ਅੱਛਾ।
ਉੱਥੋਂ ਮੈਂ ਗੱਡੀ ਖਾਲੀ ਕਰਕੇ ਹੁਸ਼ਿਆਰਪੁਰ ਤੋਂ ਵਾਪਸੀ ਮੋੜ ਕੇ ਤੇ ਇਧਰੋਂ ਭਰ ਕੇ ਤੋਲੇ ਦੀ ਭਰ ਕੇ ਮੁੜਿਆ ਆਇਆ, ਪਰ ਮੈਂ ਗਾਹਾਂ ਗਿਆ ਨਹੀਂ।
ਠੀਕ ਆ।
ਤੇ ਇੱਕ ਮੈਂ ਨਾ ਜੇ ਤਾਂ ਦੇਖ ਛੋਟੀਆਂ ਮੋਟੀਆਂ ਘਰਾਂ 'ਚ ਗੱਲਾਂ ਹੁੰਦੀਆਂ ਨਾ।
ਤੂੰ ਮੇਰੀ ਗੱਲ ਸੁਣ, ਗੱਲਾਂ ਫੇਰ ਕਰੀ, ਮੈਂ ਤੈਨੂੰ ਰੋਟੀ ਪਕਾ ਕੇ ਦੇਵਾਂ ਕਿ ਚੱਲ ਮੈਂ ਨਾ ਐ ਕਰਦੀ ਆ, ਮੈਂ ਮਾੜਾ ਜਿਹਾ ਮਾਸੀ ਘਰੇ ਜਾ ਕੇ ਆਉਣੀ ਆ, ਉਹਨੇ ਮੈਨੂੰ ਸੱਦਿਆ ਸੀ।
ਨਾ ਕਾਸੇ ਦੀ ਲੋੜ ਨਹੀਂ ਮੈਨੂੰ। ਅੱਛਾ।
ਹਾਂ।
ਚੱਲ ਜਾ ਜੇ ਜਾਣਾ ਜੇ ਮੁੜਿਆ ਹੀ ਛੇਤੀ।
ਨਹੀਂ ਮੇਰੀ ਗੱਲ ਸੁਣ, ਜੇ ਚੱਲ ਤੂੰ ਦੱਸ ਪਹਿਲਾਂ ਕੀ ਕਹਿਣਾ ਮੈਨੂੰ।
ਕਿਤੇ ਉੱਥੇ ਹੀ ਜਾ ਕੇ ਬੈਠੀ ਰਹੇ, ਇੰਨੇ ਜਵਾਕ ਆ ਜਾਣਗੇ ਘਰੇ ਸੁੱਟੀ ਤੂੰ ਸਕੂਲ ਚੋਂ।
ਤੂੰ ਦੱਸ ਪਹਿਲਾਂ ਮੈਨੂੰ। ਤੂੰ ਤੂੰ ਦੱਸ ਮੈਨੂੰ ਕੀ ਕਹਿਣਾ।
ਮੇਰੀ ਗੱਲ ਸੁਣ, ਜਿੱਦੇ ਤੂੰ ਸੂਟ ਦੇਣ ਸਿਉਣੀ ਕੇ ਗਈਆਂ, ਸਹੀ ਦੱਸੀ, ਝੂਠ ਨਹੀਂ ਮਾਰਨਾ ਮੇਰੇ ਕੋਲੇ।
ਹਾਂ।
ਤੂੰ ਕਿੱਥੇ ਗਈ ਸੀ ਸੂਟ ਸਿਉਣੇ ਦੇਣ ਤੇ ਲੈਣ ਕਿੱਥੇ ਗਈ ਸੀ?
ਮੈਂ ਮਾਨਸਾ ਤੋਂ ਲਿਆ ਕੇ ਕੱਪੜੇ, ਤੈਨੂੰ ਆਖਿਆ ਮੈਂ ਦੋ ਸੂਟ ਲਏ ਸੀ।
ਹਾਂ।
ਉਹ ਮੋੜ ਕੇ ਮੈਂ ਮਾਨਸਾ ਤੋਂ ਲਿਆ ਕੇ ਕੱਪੜੇ।
ਹੌਲੀ ਬੋਲ, ਗੁਆਂਢ ਚ ਗੱਲ ਨਾ ਸੁਣ ਜਾ, ਕਹਿੰਦਾ ਲੜੀ ਜਾਂਦੇ ਆ।
ਨਹੀਂ ਲੜਨ ਵਾਲੀ ਇਹ ਚ ਕੀ ਗੱਲ ਆ?
ਹੋ ਸਕਦਾ ਹੈ, ਕੋਈ ਗਾਹਾਂ ਗੱਲ ਲੜਾਈ ਵਾਲੀ ਹੋ ਸਕਦੀ ਹੈ, ਮੇਰੇ ਮੂੰਹ ਚੋਂ ਕੌੜਾ ਨਿਕਲ ਸਕਦਾ, ਤੇਰੇ ਮੂੰਹ ਚੋਂ ਕੌੜਾ ਨਿਕਲ ਸਕਦਾ, ਪਰ ਦੋ ਜੀ ਆਪ ਦੀ ਖੜਕਦੇ ਰਹਿੰਦੇ ਆ ਭਾਂਡੇ ਦੋਨਾਂ।
ਨਹੀਂ ਮੇਰੀ ਗੱਲ ਸੁਣ, ਉਦੋਂ ਮੈਂ ਸੂਟ ਲਿਆਈ ਤੇ ਤੁਸੀਂ ਘਰੇ ਨਹੀਂ ਹੈਗੇ ਸੀ, ਮੈਂ ਸੂਟ ਲਿਆ ਕੇ ਆਈ ਰੱਖ ਤੇ ਹਜੇ ਮੈਂ ਸਿਉਣੇ ਦੇ ਕੇ ਵੀ ਨਹੀਂ ਆਈ, ਤੇ ਬਸ ਅੱਡੇ ਤੋਂ ਮੈਂ ਬੱਸ ਚੜੀ ਆ।
ਦੇਖ, ਇੰਨਾ ਚਿਰ ਆਪਣੇ ਵਿਆਹ ਨੂੰ ਹੋ ਗਿਆ ਨਾ, ਐਡੇ ਐਡੇ ਆਪਣੇ ਜਵਾਕ ਹੋਏ, ਅੱਜ ਤੱਕਰ ਮੈਨੂੰ ਤੇਰੇ ਤੇ ਕੋਈ ਸ਼ੱਕ ਸੁਭਾ ਨਹੀਂ ਸੀ ਜਮੇ।
ਹਾਂ। ਹਾਂ।
ਅੱਜ ਵੀ ਨਹੀਂ ਸੀ। ਮੈਨੂੰ ਕਿਸੇ ਬੰਦੇ ਨੇ ਪ੍ਰੂਫ ਇਹੋ ਜਿਹੇ ਦੇਤੀ ਵੀ ਜਿੱਦੇ ਤੂੰ ਕੱਪੜੇ ਚੁਣ ਗਿਆ ਲੰਡੇ ਵਰਗਿਆਂ ਨਾਲ ਤੇ ਅੱਡੇ 'ਚ ਖੜ ਕੇ ਇੱਕ ਪਲੇਟ ਦੇ ਵਿੱਚ ਤੁਸੀਂ ਗੋਲ ਗੱਪੇ ਖਾਧੇ।
ਕੌਣ ਕਹਿੰਦਾ ਤੈਨੂੰ ਵੀ ਗੋਲ ਗੱਪੇ ਖਾਦੇ ਨੇ? ਫੇਰ ਉਹੀ ਗੱਲ।
ਮੈਨੂੰ ਕੋਈ ਬੰਦਾ ਵੀਡੀਓ ਦਿਖਾ ਗਿਆ, ਆਉਂਦੇ ਨੂੰ ਮੇਰੇ ਤਾਂ ਅੱਗ ਲੱਗੀ ਪਈ ਆ ਦਿਲ 'ਚ। ਮੈਂ ਕਿਹਾ ਪਹਿਲਾਂ ਤਾਂ ਮੈਂ ਜਾ ਕੇ ਪੁੱਛੂੰ ਘਰੇ, ਜਿਵੇਂ ਮੇਰਾ ਸੁਭਾਅ ਹੈ। ਮੈਂ ਨਹੀਂ ਗੱਲ ਦੀ ਤਹਿ ਤੱਕ ਜਾਊਂ, ਜੇ ਤਾਂ ਮੈਨੂੰ ਤੂੰ ਹੀ ਦੱਸ ਦੇਂਗੀ, ਬਾਹਲੀ ਚੰਗੀ ਗੱਲ ਹੈ ਵੀ ਕੀ ਗੱਲ ਹੋਈ ਹੈ।
ਪਹਿਲਾਂ ਮੈਨੂੰ ਐਂ ਦੱਸ, ਤੈਨੂੰ ਵੀਡੀਓ ਕਿਹਨੇ ਦਿਖਾਈ?
ਕਿਸੇ ਨੇ ਦਿਖਾਤੀ ਮੈਨੂੰ, ਉਹ ਅਗਲਾ ਵੀਡੀਓ ਵੀ ਮੈਂ ਲਿਆਉਂਗਾ ਮੇਰੇ ਮੋਬਾਈਲ 'ਚ ਵੀ ਆ ਜੂ।
ਨਹੀਂ ਤੈਨੂੰ ਮੇਰੇ ਤੇ ਯਕੀਨ ਨਹੀਂ?
ਤੇਰੇ ਤੇ ਯਕੀਨ ਹੈ, ਮੈਂ ਤਾਂਹੀਓ ਹੋਰ ਮੈਂ ਪੁੱਛਿਆ ਵੀ, ਮੈਂ ਉਹਨੂੰ ਦੱਸਿਆ ਵੀ ਸੀ, ਮੈਂ ਕਿਹਾ ਮੈਂ ਹੌਲ ਘਰ ਨਾਲ ਗੱਲ ਕਰੂੰ ਘਰੇ ਭਾਈ, ਮੈਂ ਲੜਦਾ ਨਹੀਂ ਜਾ ਕੇ, ਮੈਂ ਚਾਪੜੇ ਨਹੀਂ ਮਾਰਦਾ, ਕੁਛ ਨਹੀਂ ਕਰਦਾ। ਤੇ ਉਦੋਂ ਬਾਅਦ ਮੈਂ ਕਿਹਾ ਗੱਲ ਦਾ ਸਭ ਦੀ ਪੜਤਾਲ ਕਰੂੰ, ਲੰਡੇ ਚਿੜੇ ਵਰਗੇ ਨੂੰ ਮਿਲੂੰਗਾ, ਹੋਰ ਵੀ ਉੱਥੇ ਬੰਦੇ ਹੋਣਗੇ ਪੰਜ ਚਾਰ, ਰੇਹੜੀ ਵਾਲਾ ਹੋਊ ਉਹਨੂੰ ਵੀ ਮਿਲੂੰਗਾ, ਵੀ ਭਾਈ ਇਹ ਗੱਲ ਤਾਂ ਮੈਂ ਕੱਢ ਕੇ ਜਾਊਂ। ਹੁਣ ਮੈਂ ਇੱਥੇ ਹੀ ਆ ਪੰਜ ਚਾਰ ਦਿਨ, ਇਹ ਮੈਂ ਗੱਲ ਕੱਢਣੀ ਆ ਵੀ ਕੀ ਗੱਲ ਹੈ, ਇਹ ਕੀ ਗੱਲ ਹੋਈ ਆ। ਮੈਂ ਘਰੇ ਤਾਂ ਲਵਾ ਦੂੰ ਕੈਮਰੇ ਇੱਕ ਹੀ, ਉਹ ਤਾਂ ਉਹੀ ਲਵਾਉਣੇ ਲਵਾਉਣੇ, ਚੱਲ ਸੇਫਟੀ ਖਾਤਰ ਮੈਂ ਤੇ ਮੋਬਾਈਲ ਨਾਲ ਕਰੂੰਗਾ ਅਟੈਚ। ਘਰੇ ਕੋਈ ਹਰਕਤ ਹੁੰਦੀ ਆ, ਜਵਾਕ ਪੜ੍ਹਦੇ ਨਹੀਂ, ਤੂੰ ਕੋਈ ਕੰਮ ਕਰਦੀਆਂ ਪਈਆਂ ਜਾਂ ਸਾਰੇ ਕਾਸੇ ਦਾ ਮੈਨੂੰ ਪਤਾ ਲੱਗੂ। ਮੈਂ ਪੁੱਛ ਲਿਆ, 30,000 ਦੇ ਕੈਮਰੇ ਹੋਣਗੇ, ਤੇਰੇ ਮੋਬਾਈਲ ਨਾਲ ਵੀ ਅਟੈਚ ਹੋ ਜੂ, ਮੇਰੇ ਨਾਲ ਵੀ ਹੋ ਜੂ, ਤੂੰ ਕਿਤੇ ਮਰਜ਼ੀ ਜਿੰਦਾ ਲਾ ਕੇ ਤੁਰੀ ਫਿਰ, ਤੇ ਉਹ ਪਾਸਾ ਉਹ ਹੋ ਜਾ ਕਰੂਗਾ, ਬਾਰ-ਬਾਰ ਪਤਾ ਲੱਗਿਆ ਕਰੂਗਾ।
ਪਹਿਲਾਂ ਤਾਂ ਮੈਨੂੰ ਐਂ ਦੱਸ ਵੀ ਤੈਨੂੰ ਕਿਹਨੇ, ਮੇਰੇ ਪਿਓ ਦੇ ਸਾਲੇ ਨੇ ਜਾਂ ਮੇਰੇ ਪਿਓ ਦੇ ਰੰਨ ਨੇ ਤੈਨੂੰ ਉਂਗਲ ਲਾਈ ਆ, ਜਿਹੜੀ ਗੱਲ ਹੁਣ ਤੂੰ ਕੈਮਰੇ ਤੇ ਚੱਕ ਲਈ?
ਇਹ ਤਾਂ ਲੱਗਣਗੇ ਤਾਂ ਉਹ ਵੀ ਲਵਾਉਣੀ ਸੀ ਆਪਾਂ ਸਕੀਮ ਸੀ, ਉਹ ਮੈਂ ਗੱਲ ਕਰਦਾ, ਮੈਂ ਉਹ ਤਾਂ ਤੈਨੂੰ ਦੱਸਦਾ ਵਿੱਚ ਗੱਲ ਵੀ ਹਾਂ ਮੈਂ ਤੇਰੀਆਂ ਲੱਤਾਂ ਖੁੱਚਾ ਕੁੱਟ ਕੇ ਘਰੇ ਬਿਠਾ ਦੂੰ ਜੇ ਮੈਨੂੰ ਇਹ ਗੱਲ ਦਾ ਪੱਕੇ ਪ੍ਰੂਫ ਮਿਲ ਗਿਆ। ਹਾਲੇ ਤੱਕ ਮੈਨੂੰ ਵੀਡੀਓ ਮਿਲੀ ਹੈ। ਮੈਂ ਇਹ ਵੀ ਉੱਥੇ ਸੋਚਿਆ, ਮੈਂ ਚੱਲ ਵੀਡੀਓ AI ਨਾਲ ਵੀ ਬਣ ਜਾਂਦੀ ਹੈ। ਹੁਣ ਮੈਂ ਵੀਡੀਓ ਦੀ ਤਹਿ ਤੱਕ ਜਾਊਂ ਵੀ ਉਹ ਕਿਵੇਂ ਬਣੀ ਆ, ਕਿਵੇਂ ਨਾ ਬਣੀ ਆ। ਬਈ ਇਹ ਤੁਸੀਂ ਪੜ੍ਹੇ ਸੋਚ ਵਿਚਾਰ ਲਓ, ਨਾਲੇ ਸਾਲਾ ਤੁਹਾਡਾ ਬਣਾਉ ਲੰਡੇ ਨੂੰ ਤੇ ਨਾਲੇ ਬਣਾਉ ਤੈਨੂੰ।
ਲੈ ਦੇਖ ਲੈ, ਮੇਰੀ ਗੱਲ ਸੁਣ ਲੈ, ਤੈਨੂੰ ਜਿਹਨੇ ਵੀਡੀਓ ਮੇਰੀ ਬਣਾ ਲਈ ਉਹ ਚੰਗੀ ਹੋਊਗੀ ਜਾਂ ਚੰਗਾ ਹੋਊਗਾ?
ਉਹ ਲੱਖ ਮਾੜੀ ਹੈ, ਉਹ ਮੈਂ ਕਹਿੰਦਾ ਵੀ ਲੱਖ ਮਾੜੀ ਹੈ ਜਮਾਂ ਨੀ ਆਪਾਂ ਕਹਿੰਦੇ ਉਹਨੇ, ਪਰ ਤੇਰੀ ਪੈੜ ਨੱਪ ਲਈ। ਤੈਂ ਉਹਦੀ ਕੋਈ ਗੱਲਬਾਤ ਕਰੀ ਹੋਊ ਕਿਸੇ ਕੋਲ ਕਦੇ, ਉਹਨੇ ਤੇਰੇ ਨਾਲ ਈਰਖਾ ਕੱਢਿਆ ਹੋਊ। ਤੈਂ ਕਦੇ ਤੂੰ ਇਹ ਸੋਚ ਵੀ ਤੂੰ ਕਿਸੇ ਬੁੜੀ ਦੀ ਆਸ ਗੁਆਂਢ 'ਚ ਕੋਈ ਪਿੰਡ 'ਚੋਂ ਕਿਸੇ ਦੀ ਚੰਗੀ ਮਾੜੀ ਗੱਲ ਕਰੀ, ਉਹਦੇ ਕੋਲੇ ਬਾਗੀ ਹੋਊ ਵੀ ਗੁਲਾਬੋ ਆਏ ਕਹਿੰਦੀ ਆ, ਉਹਨੇ ਆਖਿਆ ਵੀ ਗੁਲਾਬੋ ਨੂੰ ਹੁਣ ਮੈਂ ਤਹਿ 'ਚ ਲੈ ਲਾਂ, ਉਹਨੇ ਤੈਨੂੰ ਕੋਈ ਬਲੇਟ ਲਿਆ ਵਿੱਚ ਵੀਡੀਓ ਬਣਾਈ ਫਿਰਦੀ ਆ।
ਤੂੰ ਆਏ ਨੀ।
ਤਾਂ ਜੋ ਮੋਬਾਈਲ ਦੇ ਸਾਹਮਣੇ ਹੱਥ ਜੋੜ ਕੇ ਆਇਆ ਕਹਿੰਦੀ ਮਾਲੇ ਕਿਸੇ ਨੂੰ ਨਹੀਂ ਦਿਖਾਈ, ਤੇ ਉਹ ਹੁਣ ਤੂੰ ਦੇਖ ਲੈ ਵੀ ਬੰਦਾ ਕਿ ਬੁੜੀ ਆ, ਤੈਨੂੰ ਪਤਾ ਹੋਣਾ ਚਾਹੀਦਾ। ਫਿਰ ਉਹਦੇ ਸਾਹਮਣੇ ਮੈਂ ਲਿਆਊਂ ਅਗਲੇ ਨੂੰ, ਮੈਂ ਲਿਆਊਂ।
ਮੇਰੀ ਗੱਲ ਸੁਣ ਲੈ, ਹੁਣ ਤਾਂ ਮਾੜੀ ਸੋਸ਼ਲ ਮੀਡੀਆ ਤੇ ਵੀਡੀਓ ਪੈ ਜੇ ਨਾ, ਮਾੜੀ ਲੀਕ ਹੋ ਜੇ, ਲੋਕ ਗੱਲਾਂ ਬਣਾ ਲੈਂਦੇ ਨੇ।
ਇਹਦਾ ਵੀ ਕੰਮ ਕਰਨ ਵੇਲੇ ਸੋਚਿਆ ਕਰੋ ਆਪਦਾ।
ਹੈ ਮੇਰੀ ਗੱਲ ਸੁਣਾ ਕਿ ਤੂੰ ਕੰਮ ਕਰਨ ਵੇਲੇ ਸੋਚਿਆ ਕਰ, ਮੈਂ ਤੈਨੂੰ ਲੱਗਦਾ ਮੈਂ ਐਂ ਤੁਰੀ ਫਿਰਦੀ ਆ?
ਮੈਂ ਤੈਨੂੰ ਨਹੀਂ ਕਹਿੰਦਾ, ਪਰ ਹੁਣ ਜਿਹੜਾ ਅਗਲਾ ਵੀਡੀਓ ਬਣਾਈ ਫਿਰਦਾ ਉਹਦਾ ਕਿਵੇਂ ਮੂੰਹ ਬੰਦ ਕਰੇਗੀ?
ਮੈਨੂੰ ਐ ਨਹੀਂ ਸਮਝ ਆਉਂਦੀ ਕਿਹਨੇ ਮੈਨੂੰ ਕੋਲ।
ਮੈਂ ਤਾਂ ਤੈਨੂੰ ਉਦੇ ਕਹੂੰ ਜਿੱਦੇ ਪੱਕੇ ਪੈਰੀ ਮੈਨੂੰ ਪ੍ਰੂਫ ਨਿਕਲਿਆ, ਚਾਹੇ ਲੰਡੇ ਚਿੜੇ ਦੇ ਨਿਕਲਿਆ, ਕਿਸੇ ਦੇ ਨਿਕਲਿਆ, ਉਹ ਮੈਂ ਕੱਢ ਕੇ ਹੁਣ ਮੈਂ ਇਹ ਗੱਲ ਮੇਰੇ ਨਾ ਦਿਮਾਗ ਚੱਕਤਾ ਮੇਰੀ ਗੱਲ ਨੇ, ਇੱਕ ਤਾਂ ਗਰਮੀ ਵਾਲੇ, ਇੱਕ ਉਹਨੇ ਚੱਕਤਾ, ਮੇਰੇ ਲੱਗੀ ਪਈ ਅੱਗ ਅੰਦਰ। ਸਾਲਾ ਮੇਰੇ ਪਿੱਛੇ ਗੱਲਾਂ ਕੀ ਹੁੰਦੀਆਂ ਫਿਰਦੀਆਂ ਵੀ ਲੋਕ ਕੋਈ ਵੀਡੀਓ ਬਣਾਈ ਜਾਂਦੇ ਕਿ ਸੱਚੀ ਹੀ ਗੁਲਾਬੋ ਕਰਦੀ ਆ ਕੋਈ ਮਾੜਾ ਮੋਟਾ ਗੰਦ ਪਿੱਲਾ। ਮੈਂ ਇਹ ਗੱਲ ਦੀ ਤਹਿ ਤੱਕ ਜਾਊਂਗਾ ਵੀ।
ਮੇਰੀ ਗੱਲ ਸੁਣ ਲੈ, ਤੂੰ ਕੁਛ ਮਰਜ਼ੀ ਕਰ ਲੈ, ਕੇਰਾ ਮੈਨੂੰ ਉਹ ਪ੍ਰੂਫ ਲਿਆ ਦੇ ਜਿਹਨੇ ਤੈਨੂੰ ਦਿਖਾਇਆ। ਮੇਰੇ ਅੱਖੀ,
ਉਹ ਵੀ ਆ ਜੂ, ਉਹ ਵੀ ਸਾਹਮਣੇ ਆਊ ਤੇਰੇ ਸਾਰਾ ਕੁਛ ਕਰੂ।
ਮੇਰੇ ਅੱਖੀ ਦਿਖਾ ਦੇ, ਮੈਂ ਮੰਨ ਜੂਗੀ ਵੀ ਹਾਂ ਮੈਂ ਕਿਸੇ ਨਾਲ ਗੋਲ ਗੱਪੇ ਖਾਦੇ ਨੇ।
ਦੇਖ ਮੇਰਾ ਬਲੱਡ ਨਾ ਵਧਾ ਹੁਣ, ਤੂੰ ਜਿਹੜਾ ਕੰਮ ਕਰਨਾ ਕਰ ਲੈ, ਮੈਨੂੰ ਮਾੜਾ ਜਿਹਾ ਸ਼ਾਂਤ ਹੋ ਜਾਂਦੇ। ਇੱਕ ਤਾਂ ਮੈਂ ਰਾਤ ਦਾ ਆਇਆ, ਦੋ ਹੁਣ ਵੱਜ ਗਏ, ਸੁੱਤਾ ਨਹੀਂ, ਆਦਾ ਪੈਣਾ ਪੈ ਜਾ, ਕਰ ਲੈ ਗੱਲ ਤਾਂ ਇਹ ਨਿਕਲੂਗੀ, ਗੱਲ ਨਹੀਂ ਨਿਕਲੇ ਬਿਨਾਂ ਰਹਿੰਦੀ, ਕੋਈ ਗੱਲ ਨਹੀਂ।
ਚੱਲ ਕਰ ਲੈ ਤੂੰ ਆਰਾਮ ਕਰ ਲੈ।
ਇਹ ਤਾਂ ਯਾਰ ਪੈਰ ਤੇ ਨਹੀਂ ਮਿੱਟੀ ਪੈਣ, ਕੀ ਗੱਲ ਹੋ ਗਈ ਹੈ ਯਾਰ?
ਕੋਈ ਨਾ, ਪੈਰ ਤੇ ਪਾਣੀ ਤਾਂ ਡੋਲੂੰਗਾ ਹੀ, ਮਿੱਟੀ ਵੀ ਲਾਊਂ ਪੈਰ ਤੇ ਪਾਣੀ ਵੀ ਡੋਲੂੰ। ਜੇ ਸੱਚੀ ਗੱਲ ਹੋਈ ਨਾ ਤੇ ਐਂ ਸੋਚ ਲੈ ਵੀ ਤੇਰੀ ਲੱਤ ਇੱਕੋ ਹੀ ਕੁੱਟੂੰਗਾ ਤੇਰੇ ਮਾਂ ਪਿਓ ਨੂੰ ਸੱਦ ਕੇ, ਸਾਰਿਆਂ ਨੂੰ ਵੀਡੀਓ ਦਿਖਾ ਕੇ ਕੁੱਟੂ, ਐਂ ਨਹੀਂ ਕੁੱਟਦਾ। ਹੁਣ ਮੈਨੂੰ ਪੈਣ ਦੇ ਘੰਟਾ ਹੋਣ ਤੇ ਠੰਡਾ, ਕੋਈ ਗੱਲ ਨਹੀਂ, ਅੱਗ ਲੱਗੀ ਪਈ ਆ ਅੰਦਰ ਯਾਰ, ਹੱਥ ਨੇ ਲਾ ਲਾਂਗੇ ਵੀ ਲਾ ਕੇ ਫਿਰ ਜਾਂ ਤਾਂ ਇਹ ਨਹੀਂ ਜਾਂ ਮੈਂ ਨਹੀਂ। ਉਹ ਨਹੀਂ ਸੀ ਨਸ਼ਾ ਕਰਦੇ, ਇਹ ਭੈਣ ਚੋਦ ਨਸ਼ਾ ਕਰਨ ਨੂੰ ਆਪ ਕਦੇ ਭੁੱਕੀ ਦਾ ਟੈਸਟ ਨਹੀਂ ਦੇਖਿਆ, ਫੀਮ ਦਾ ਨਹੀਂ ਦੇਖਿਆ, ਧੱਕੇ ਖਾਏ। ਅੱਜ ਮੈਨੂੰ ਹੱਥ ਨੇ ਨਾ ਪੈਗ ਲਾਉਣਾ ਪਊ, ਪੈਗ ਲਾ ਕੇ ਹੁੰਦਾ ਮੈਂ ਤੇਰੇ ਮੂਹਰੇ ਬੋਲਿਆ ਨਹੀਂ ਜਾਂਦਾ। ਪੈਗ ਲਾ ਕੇ ਇਹਦੀ ਫਿਰ ਮੈਂ ਬੱਦਰੀ ਬਣਾਈ ਦੂੰ ਹੱਥ ਨੇ, ਚਾਹੇ ਕੁਛ ਹੋ ਜਾਏ ਕਿਵੇਂ ਹੋ ਜਾਏ। ਅੱਜ ਉਹਨੂੰ ਪੈਣ ਦੇ ਘੰਟੇ ਤੇ ਨੀਂਦ ਹੀ ਨਹੀਂ ਆਉਂਦੀ। ਭੈਣ ਇਹੋ ਜਿਹੀ ਗੱਲ ਸੁਣ ਕੇ ਕਿੱਥੇ ਬੰਦੇ ਦਾ ਮਰਨ ਹੋ ਜਾਂਦਾ। ਸੁਨੇਹਾ ਪਾ ਕੇ ਚੱਲਾਂਗੇ ਠੇਕੇ ਨੂੰ, ਕਿਸੇ ਨੂੰ ਨਾਲ ਲੈ ਕੇ ਚੱਲਾਂਗੇ ਵੀ ਲਿਆ ਤੂੰ ਫੜ ਕੇ, ਮੈਂ ਤਾਂ ਕਦੇ ਗਿਆ ਨਹੀਂ ਠੇਕੇ 'ਚ। ਇਹ ਭੈਣ ਚੋਦ ਨਾਲ ਤਾਂ ਮੇਰੀ ਜ਼ਿੰਦਗੀ ਖਰਾਬ ਕਰਨ ਵਾਲਾ ਵੀ ਜਵਾਕ ਰੋਲ ਜਾਣਗੇ, ਕੀ ਕਰਾਂ ਮੈਂ ਯਾਰ, ਸੰਗ ਵਿਚਾਲੇ ਜਾਣਾ ਯਾਰ। ਮਰਦੇ ਆ ਤਾਂ ਨਹੀਂ ਇਹਨਾਂ ਦਾ ਗੁਜ਼ਾਰਾ ਹੋਣਾ। ਫੇਰ ਤੁਰੀ ਫਿਰ ਕਿਹੜਾ ਰੋਕ ਲੂੰ ਮੈਂ ਜੇ ਮਰ ਗਿਆ। ਚੱਲ ਦੇਖਾਂਗੇ, ਘੋਰ ਕੱਪੜੇ ਨਾਲ ਤਾਂ ਹਟ ਹੀ ਜਾ, ਚੱਲ ਇੱਕ ਅੱਧੀ ਗਲਤੀ ਤਾਂ ਬੰਦਾ ਕਰ ਹੀ ਲੈਂਦਾ, ਹੌਲੀ ਸੁਧਰ ਜੇ। ਹੁਣ ਮੇਰੇ ਦਿਮਾਗ 'ਚ ਤਾਂ 100 ਆਉਣਗੀਆਂ 100 ਜਾਣਗੀਆਂ ਬਈ, ਜਿੰਨਾ ਚਿਰ ਗੱਲ ਦੀ ਤਹਿ ਤੱਕ ਨਹੀਂ ਜਾਂਦੇ ਹਨਾ। ਕੋਈ ਗੱਲ ਨਹੀਂ, ਜਾਵਾਂਗੇ ਤਹਿ ਤੱਕ ਤੇ ਫਿਰ ਐਂ ਨਹੀਂ ਸਰਦਾ। ਓਏ ਆ ਗਿਆ?
ਓਏ ਆ ਵੀ ਤਾਰੀ।
ਮੈਂ ਤਾਂ ਅੰਦਰ ਹੀ ਸੀ ਬਸ। ਹੋਰ ਕਿਵੇਂ ਐ?
ਕੀ ਹਾਲ ਚਾਲ ਹੈ ਤੇਰਾ?
ਘਰੇ ਸੁੱਖ ਸਾਂਦ ਸੀ?
ਠੀਕ ਠਾਕ ਹੈ, ਵਧੀਆ, ਤੂੰ ਦੱਸ।
ਆਏ ਕਰ, ਬਾਹਲੀਆਂ ਗੱਲਾਂ ਤਾਂ ਕੀ ਕੜਾਹ ਬਣਾਉਣਾ ਹਨਾ, ਤੂੰ ਨਾ ਮੈਨੂੰ ਅੱਜ ਬੋਤਲ ਹੀ ਫੜ ਲਿਆ, ਤੂੰ ਵੀ ਪੀਣਾ ਸ਼ਰਾਬ।
ਬੋਤਲ ਤਾਂ ਮੈਂ ਲਈ ਆਇਆ।
ਲਿਆ ਆ?
ਹਾਂ।
ਤੈਨੂੰ ਕੀ ਪਤਾ ਲੱਗਿਆ ਤੂੰ ਪਹਿਲੇ ਲਿਆ?
ਉਹ ਮੈਂ ਤਾਂ ਤੈਨੂੰ ਪਤਾ ਤਾਂ ਫਿਰ ਮੇਰਾ ਤਾਂ ਇਹੋ ਜਿਹਾ ਕੰਮ ਹੀ ਆ, ਮੈਂ ਤਾਂ ਅੱਡੇ ਤੇ ਉੱਥੇ ਲਿਆ ਕੇ ਠੇਕੇ ਝੱਡੇ ਕੋਲੇ ਖੜਾ ਸੀਗਾ, ਮੈਂ ਤਾਂ ਦੋ ਤਿੰਨ ਪੈਗ ਤਾਂ ਮੈਂ ਲਾਈ ਫਿਰਦਾ, ਤੈਨੂੰ ਪਤਾ ਮੈਂ ਤਾਂ ਤੇਰੀ ਪੀ ਲੈਣਾ।
ਤੇ ਤੇਰੀ ਭਰਜਾਈ ਕਿੱਧਰ ਨੂੰ ਭੱਗ ਗਈ?
ਪਤਾ ਨਹੀਂ ਯਾਰ ਮੈਨੂੰ ਤਾਂ, ਮੈਂ ਤਾਂ ਉਹ ਤੁਹਾਡੇ ਗੇਟ ਕੋਲੋਂ ਆਇਆ, ਮੈਨੂੰ ਤਾਂ ਦਿਖੀ ਨੀ।
ਮੈਂ ਪਾਣੀ ਤੇ ਹੋ ਲਿਆਉਣਾ ਬਹੁਤ ਕਿਤੇ ਮੈਂ ਗਲਾਸ ਚੱਕ ਕੇ।
ਬੋਤਲ ਨੇ ਪਾਣੀ ਲਿਆ।
ਇੱਕ ਤੂੰ ਆਪਾਂ ਇੱਥੇ ਬਹਿ ਕੇ ਲਾ ਲਾਂਗੇ।
ਉਹ ਸੱਚ ਮੈਂ ਤੈਨੂੰ ਐ ਪੁੱਛਦਾ ਤਾਰੀ, ਕਿ ਤੂੰ ਨਾ ਲੜ ਪਏ, ਤੂੰ ਦਾਰੂ ਕਿਤੇ ਪੀਤੀ ਨਹੀਂ ਯਾਰ?
ਮੈਂ ਬਾਰ-ਬਾਰ ਪੀ ਲੈਂਦਾ ਸੀ ਅੱਗੇ, ਘਰੇ ਨਹੀਂ ਸੀ ਪਤਾ ਕਿ ਮੈਂ ਪੂਆ ਬਾਹਰ ਆਏ ਕਿੱਥੇ ਸਰਦਾ ਗੱਡੀ ਦੇ
ਆਏ ਹੁਣ ਤੈਨੂੰ ਪਤਾ ਗੱਡੀ 'ਚ ਕਿਤੇ ਸਰਦਾ ਹੁੰਦਾ ਯਾਰ।
ਗੱਡੀ ਚਲਾਉਣੀ ਆ ਭਰਾਵਾ, ਸਾਰਾ ਕੁਝ ਕਰਨਾ ਪੈਂਦਾ, ਮਾੜਾ ਮੋਟਾ ਕਾਰਡ ਵੀ ਲਾਉਣਾ ਪੈਂਦਾ ਹੈ ਤੇ ਪੈਗ ਵੀ ਲਾਉਣਾ ਪੈਂਦਾ। ਲੈ ਕੰਜਰ ਦੇ ਕਿਤੇ ਚੌੜ ਤਾਂ ਨਹੀਂ ਕਰੀ ਜਾਂਦਾ ਦੇਖਾਂ।
ਨਾ ਨਾ, ਬਾਹਰ ਤੇਰੇ ਨਾਲ ਚੌੜ ਕਰੂੰਗਾ ਯਾਰ।
ਆਹ ਘਰ ਦੀ ਫੜ ਲਿਆ ਓਏ।
ਨਾਲੇ ਦੇਸੀ ਇਹਨਾਂ ਦੇ ਕਿਸੇ ਮੁੰਡੇ ਤੋਂ ਫੜ ਕੇ।
ਅੱਛਾ।
ਹੋਰ।
ਆਹ ਤਾਂ ਬਹੁਤ ਚੰਗਾ ਕਰੇ ਸਰਜੋ ਪਰ ਦੋਨਾਂ ਨੂੰ ਓਏ।
ਇਹ ਇਹ ਟਿੱਡੇ ਚੱਕ ਤੂੰ ਵਾਹ ਤੇਰੇ।
ਹਾਂ। ਵਧੀਆ ਫਿਰ ਤਾਂ ਯਾਰ, ਮੈਂ ਲਿਆਉਣਾ ਪਾਣੀ ਤੇ ਗਲਾਸ ਚੱਕ ਕੇ।
ਪਾਣੀ ਲਿਆ ਯਾਰ।
ਨਹੀਂ ਆ ਕੀ ਆ?
ਇਹਦਾ ਕੁਛ ਨਹੀਂ, ਇਹ ਤਾਂ ਮੈਂ ਠੰਡਾ ਜਿਹਾ ਮੰਗਾਇਆ ਸੀ ਇਹ ਤੋਂ।
ਦੇਖਾਂ ਮੈਂ।
ਲੈ ਤੈਂ ਕੀ ਦੇਖਣਾ, ਬੁੜੀਆਂ ਦੇ ਦੇਖਣ ਵਾਲੀ ਚੀਜ਼ ਨਹੀਂ ਹੁੰਦੀ ਯਾਰ ਗੁਲਾਬੋ।
ਨਹੀਂ, ਤੁਸੀਂ ਤਾਂ ਹੱਥ ਲਾਉਂਦੇ ਨਹੀਂ ਸੀ, ਤੁਸੀਂ ਦਾਰੂ ਨੂੰ ਕਿਉਂ ਹੱਥ ਲਾਈ ਜਾਂਦੇ ਹੋ ਫਿਰ?
ਉਹ ਯਾਰ ਬਸ ਤੂੰ ਚੁੱਪ ਰਹਿ।
ਕਿਉਂ, ਕੀ ਗੱਲ ਆ?
ਜੇ ਕਦੇ ਕਦੇ ਮਨ ਕਰਦਾ ਹੁੰਦਾ ਨਾ ਬੰਦੇ ਦਾ ਪੀਣ ਨੂੰ, ਪੀ ਲਿਆ ਕਰਨ ਦੇ।
ਨਹੀਂ, ਮੇਰੀ ਗੱਲ ਸੁਣ ਬਾਈ, ਇਹ ਦਾਰੂ ਜਦੋਂ ਪੀਂਦਾ ਸੀ, ਤੂੰ ਸਾਡੇ ਘਰ ਦਾਰੂ ਕਾਹਤੋਂ ਲੈ ਕੇ ਆਇਆ?
ਮੇਰੀ ਗੱਲ ਸੁਣ ਲੈ, ਮੈਂ ਕੋਈ ਊਂ ਤਾਂ ਨਹੀਂ ਲੈ ਕੇ ਆਇਆ। ਇਹ ਟਰੱਕ ਡਰਾਈਵਰ ਕਿਤੇ ਭਲੇ ਮਾਨਸ ਹੋਣਗੇ।
ਨਹੀਂ, ਇਹ ਦਾਰੂ ਨਹੀਂ ਪੀਂਦਾ, ਕੋਈ ਮਰਜ਼ੀ ਪੀ ਜਾਂਦਾ।
ਪੀਂਦਾ ਹੁਣ ਤਾਂ।
ਗੱਲ ਸੁਣ ਲੈ ਮੇਰੀ, ਇਹਦਾ ਕੋਈ ਕਸੂਰ ਨਹੀਂ। ਮੈਂ ਇਹਨੂੰ ਫੋਨ ਕਰਿਆ ਵੀ ਅੱਜ ਮੈਂ ਪੀਣੀ ਓ ਪੀਣੀ ਹੈ ਭਰਾਵਾ।
ਹਾਂ, ਜੇ ਮੇਰਾ ਕਸੂਰ ਆ ਤਾਂ ਦੱਸਾਂਗਾ।
ਮੇਰੀ ਗੱਲ ਸੁਣੋ ਜੀ, ਜੇ ਕੋਈ ਗਲਤੀ ਹੈ ਨਾ ਉਹ ਮੈਨੂੰ ਸਜ਼ਾ ਦਿਓ, ਤੁਸੀਂ ਆਪਦੇ ਆਪ ਨੂੰ ਸਜ਼ਾ ਨਾ ਦਿਓ।
ਨਹੀਂ ਨਾ ਮੈਂ ਤੈਨੂੰ ਵੀ ਸਜ਼ਾ ਆ ਜੀ, ਮੇਰਾ ਪੈਗ ਲਾਉਣ ਨੂੰ ਜੀ ਕਰਿਆ, ਮੈਂ ਪੈਗ ਲਾਉਣਾ। ਪੈਗ ਲਾ ਕੇ ਮੈਂ ਉੱਥੇ ਬੋਲਿਆ ਨਹੀਂ ਜਾਂਦਾ, ਕੋਈ ਗੱਲ ਤੈਨੂੰ ਸੀਰੀਅਸ ਦੱਸੀ ਨਹੀਂ ਜਾਂਦੀ, ਪਰ ਸਾਰਾ ਕੁਝ ਖੁੱਲ ਜੂ। ਮੈਨੂੰ ਅੱਜ ਪੈਗ ਲਾਉਂਦੇ, ਕੋਈ ਤੇਰੀ ਗਲਤੀ ਨਹੀਂ, ਤੂੰ ਕਿਉਂ ਬਕਸੀ ਮੂਹਰੇ ਕਰੀ ਜਾਂਦੀ ਐ? ਤੁਹਾਡੇ ਕੋਲੇ ਕੁਝ ਨਹੀਂ, ਕੋਈ ਬਸ ਬੁੱਢੇ
ਕੀ ਹੋ ਗਿਆ?
ਕੋਈ ਗੱਲ ਨਹੀਂ ਹੈਗੀ ਬਾਈ, ਮੇਰੀ ਗੱਲ ਸੁਣ ਲੈ,
ਨੂੰ।
ਹਾਂ,
ਜੇ ਕੋਈ ਗੱਲ ਆ ਤਾਂ ਮੈਨੂੰ ਦੱਸ ਦੇ ਤੂੰ।
ਨਹੀਂ, ਕੋਈ ਗੱਲ ਨਹੀਂ, ਵੈਸੇ ਹੀ ਪੀਣਾ ਮੈਂ।
ਤੂੰ ਭਾਵੇਂ ਮੇਰਾ 20 ਮਾਰ ਛਿੱਤਰ ਲਾ ਕੇ ਤੂੰ ਦਾਰੂ ਨਹੀਂ ਪੀਣੀ।
ਉਹ ਮਾਰੂਗਾ ਤਾਂ ਜੇ ਤੇਰੀ ਕੋਈ ਗਲਤੀ ਹੋਊ ਤੂੰ।
ਨਹੀਂ, ਮੈਂ ਤੈਨੂੰ ਇਹ ਪਤਾ ਕਰੀਏ, ਇੱਕ ਮਿੰਟ।
ਨਹੀਂ ਪਰ ਤੂੰ ਦਾਰੂ ਨਹੀਂ ਪੀਣੀ ਬਸ।
ਨਹੀਂ, ਪੀਵਾਂਗੇ, ਪੈਗ ਲਾਵਾਂਗੇ
ਲੈ ਬਈ।
ਉਹ ਦਾਰੂ ਤਾਂ ਮੈਂ ਪੀਣੀ ਹੈ
ਬਸ ਹੀ। ਤੂੰ ਰੱਖ, ਮੈਂ ਲਿਆਉਂ ਪਾਣੀ, ਉਹਨਾਂ ਨੂੰ ਪਤਾ ਤਾਂ ਲੱਗ ਹੀ ਗਿਆ ਯਾਰ। ਠੀਕ ਆ, ਚਿਕਨ ਵੀ ਫੜ ਲਈ ਪੰਦੀ ਅੱਜ।
ਬਈ ਮੇਰੀ ਗੱਲ ਸੁਣਾ, ਸਾਡੇ ਘਰੇ ਪਈ ਵਾ ਕਲੇਸ਼, ਤੋਂ ਦਾਰੂ ਚੱਕ ਕੇ ਲੈ ਜਾ।
ਇਹਦਾ ਕੀ ਕਸੂਰ ਹੈ? ਇਹਨੂੰ ਮੈਂ ਫੋਨ ਕਰਿਆ, ਇਹਨੂੰ ਕਲੇਸ਼ ਪਾਉਂਦਾ।
ਨਾ, ਅੱਗੇ ਮੈਂ ਤੁਹਾਡੇ ਘਰੇ ਰੋਜ਼ ਹੀ ਆਉਂਦਾ, ਅੱਜ ਤੂੰ ਮੈਨੂੰ ਕਹਿੰਦੀ ਸਾਡੇ ਘਰ ਵਗ ਜਾ।
ਨਹੀਂ, ਦਾਰੂ ਚੱਕ ਕੇ ਲੈ ਜਾ, ਹੁਣ ਤੈਨੂੰ ਕਦੇ ਨਹੀਂ ਰੋਕਿਆ ਗਾ।
ਤੂੰ ਜਾਣੀ ਨਹੀਂ ਕਿਤੇ ਬਕਸੀ, ਬੈਠਾ ਤਾਂ ਮੈਂ ਲਿਆਉਣਾ ਗਲਾਸ ਤੇ ਉਹ ਚੰਗਾ ਪਾਣੀ।
ਦਾਰੂ ਤਾਂ ਉਹ ਜੇ ਪੀ ਲੈ ਕੇ ਦੇ ਕਿ ਵਿਆਹ ਸ਼ਾਦੀ ਚ ਕਿੱਡੀ ਕੁ ਗੱਲ ਹੁੰਦੀ ਹੈ ਇਹ।
ਬਈ ਮੇਰੀ ਗੱਲ ਸੁਣ, ਇਹਨੂੰ ਕਿਸੇ ਨੇ ਲਾਤੀ ਲੁੱਤੀ ਆਉਂਦੇ ਨੂੰ, ਪਤਾ ਨਹੀਂ ਕਿਵੇਂ ਕਹਿੰਦੇ ਵੀਡੀਓ ਵੂਡੀਓ ਬਣਾ ਰੱਖੀ ਮੇਰੀ ਗੋਲ ਗੱਪੇ ਖਾਂਦੀ ਦੀ ਲੰਡੇ ਚਿੜੇ ਨਾਲ।
ਹਾਂ, ਕਿਵੇਂ?
ਮੈਂ ਤਾਂ ਗੁਰੂ ਘਰ ਦੀ ਸਹੁੰ ਖਾ ਜਾਂਦੀ ਜੇ ਮੈਨੂੰ ਉਹਨੇ ਗੋਲ ਗੱਪੇ ਖਵਾਏ ਹੋਣ। ਇਹ ਫਿਰਦਾ ਰੱਖਿਆ ਇਹਨੇ ਤਾਂ ਦਾਰੂ ਪੀਣ ਨੂੰ ਜੀ ਕਰਦਾ ਇਹਦਾ।
ਉਹ ਫਿਰ ਹੁਣ ਤੈਨੂੰ ਮੈਂ ਕੁੱਟਣ ਦਾ ਨਹੀਂ ਦਿੰਦਾ।
ਕੁੱਟਣ ਨਹੀਂ ਬਾਈ, ਤੂੰ ਦਾਰੂ ਲੈ ਜਾ, ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ ਆ।
ਉਹ ਮੇਰੀ ਗੱਲ ਸੁਣ ਇੱਕ ਮਿੰਟ, ਦਾਰੂ ਦੀ ਤਾਂ ਕੋਈ ਗੱਲ ਨਹੀਂ, ਇੱਕ ਪੇਗ ਨਾਲ ਦੱਸ ਨਹੀਂ ਹੁੰਦਾ।
ਨਹੀਂ ਨਹੀਂ, ਤੂੰ ਦਾਰੂ ਚੱਕ ਲੈ ਜਾ ਵੀਰ ਬਣ ਕੇ, ਜਾ ਲੈ ਜਾ, ਤੂੰ ਫੇਰ ਆ ਜੀ ਕਦੇ, ਤੂੰ ਫੇਰ ਆ ਜੀ ਕਦੇ।
ਉਹ ਹੈਂ, ਨਹੀਂ ਫਿਰ ਮੈਨੂੰ ਜਾਂ ਗੱਲ ਦੱਸ ਵੀ ਕੀ ਹੈ ਇਹ।
ਗੱਲ ਮੈਂ ਤੈਨੂੰ ਬਾਅਦ ਚ ਦੱਸੂੰਗੀ, ਹੁਣ ਇਹ ਰੱਖਿਆ ਹੋਇਆ ਹੈਗਾ, ਐਵੇਂ ਸਾਡੇ ਘਰੇ ਕਲੇਸ਼ ਪੈ ਜਾਊਗਾ, ਤੂੰ ਲੈ ਜਾ।
ਉਹ ਫਿਰ ਮੈਨੂੰ ਐ ਨਾ ਕਹੇ ਵੀ ਤੂੰ ਕਿੱਧਰ ਭੱਗ ਗਿਆ।
ਨਹੀਂ, ਮੈਂ ਆਪੇ ਹੀ ਕਹਿ ਦੂੰਗਾ ਉਹਨੂੰ ਵੀ ਉਹ ਕੰਮ ਹੋ ਗਿਆ, ਤੂੰ ਭੱਗ ਗਿਆ, ਜਾ ਭੱਗ ਜਾ ਬਾਈ ਬਣ ਕੇ, ਜਾਂ ਪੈਰੀ ਹੱਥ ਲਵਾ ਲੈ ਬਾਈ ਬਣ ਕੇ ਵਗ ਜਾ।
ਹੈਂ, ਉਹ ਪੈਰੀ ਹੱਥ ਤਾਂ ਮੈਂ ਕਾਹਦੇ ਨੂੰ ਤੇਰੇ ਲਵਾਵਾਂ, ਉਹ ਮੈਂ ਤਾਂ ਵਗ ਜਾਣਾ।
ਜਾ ਜਾ ਭੱਗ ਜਾ ਬਾਈ ਬਣ ਕੇ, ਕੁਛ ਨਹੀਂ ਹੁੰਦਾ, ਮੈਨੂੰ ਪਤਾ ਉਹਦੀ ਜਿੱਦ ਭੈੜੀ, ਉਹ ਪੀ ਜੂਗਾ।
ਉਹ ਨਹੀਂ ਕੁਛ ਕਹਿੰਦਾ, ਕਿਹੜਾ ਮੈਨੂੰ ਉਹਨੂੰ ਆਦਾ ਜਾਣ ਦੇ।
ਨਹੀਂ ਨਹੀਂ, ਵਗ ਜਾ। ਨਹੀਂ ਨਹੀਂ, ਉਹਨੂੰ ਰਹਿਣ ਦੇ।
ਹੈਂ, ਚੱਲ ਠੀਕ ਹੈ ਤੇਰਾ, ਚੱਲ ਫਿਰ ਉਹਨੂੰ ਐ ਕਹਿ ਕਦੋਂ ਤਾਂ ਵਗ ਗਿਆ।
ਨਾ, ਤੂੰ ਵਗ ਜਾ। ਹਾਂ। ਹਾਂ, ਮੈਂ ਆਪੇ ਕਹਿ ਦੂੰਗੀ।
ਠੀਕ ਹੈ, ਠੀਕ ਹੈ।
ਆਪਣੀ ਜ਼ਿੰਦਗੀ ਖਰਾਬ ਕਰਕੇ ਤੁਰ ਗਿਆ ਨਾ, ਨਸ਼ੇ ਕਰਨ ਲੱਗ ਗਏ। ਲੈ ਮੈਂ ਸਾਰਾ ਸੱਚ ਕਰ ਦੱਸ ਦਿੰਦੀ, ਮੈਂ ਕਹੂੰ ਮੈਂ ਗੁਰੂ ਘਰ ਸਹੁੰ ਖਾ ਜਾਂਦੀ ਹਾਂ, ਜੇ ਮੇਰੇ ਤੋਂ ਕੋਈ ਗਲਤੀ ਹੋਵੇ ਤੈਨੂੰ ਉਂਗਲ ਲਾਈ ਕਿਹਨੇ? ਕੋਈ ਨਾ, ਮੈਂ ਦਿਮਾਗ ਨਾਲ ਮਾਰ ਕੇ ਸ਼ਾਂਤੀ ਨਾਲ ਬਿਠਾ ਕੇ ਸਮਝਾਉਂਗੀ ਵੀ ਜੇ ਕੋਈ ਗਲਤੀ ਹੈ ਮੇਰੇ ਸੌ ਛਿੱਤਰ ਮਾਰ, ਤੂੰ ਆਪਦੀ ਜ਼ਿੰਦਗੀ ਬਰਬਾਦ ਨਾ ਕਰ।